ਸੇਵੀਐ ਅਹਨੇ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹ ਛੱਟੀ ਐ ਤਦ ਡਿਠੀ ਸੱਚੀ ਪਾਤੇ ਸਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤੇ ਸਾਹ ਸਿਰ ਸਾਹੰਦੈ ਸਾਹੂ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾਹੂ ਸੱਜਣ ਸਚਾ ਪਾਤੇ ਸਾਹੂ ਸਿਰ ਸਾਹੰਦੈ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੀਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਚੌਥਾ ਘਰਿ ਸੇਵਾ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਨੀਚ ਜਾਤ ਹਰ ਜਪ ਤਿਆ ਉਤਮ ਪਦਵੀ ਪਾਈ ਪੂਛਹ ਬਿਦਰ ਦਾਸੀ ਸੁਤੈ ਕਿਸਨ ਉਤਰਿਆ ਘਰ ਜਿਸ ਜਾਏ ਨੀਚ ਜਾਤ ਹਰ ਜਪ ਤਿਆ ਉੱਤਮ ਪਦਵੀ ਪਾਈ ਪੂਛਹ ਬਿਦਰ ਦਾਸੀ ਸੁਤੈ ਕਿਸਨ ਉਤਰਿਆ ਘਾਰੇ ਜਿਸ ਜੈ ਹਰ ਕੀ ਔਕਾਥ ਕਥਾ ਸੁਨਹੁ ਜਨ ਪਾਈ ਜਿਤ ਸਹਸਾ ਦੁਖ ਭੂਖ ਸਭ ਲਹਿਜਾਈ ਰਹਾਉ ਰਵਿਦਾਸ ਚਮਾਰ ਉਸਤਤ ਕਰੇ ਹਰ ਕੀਰਤ ਨਿਮਖ ਇਕ ਗਾਈ ਪਤਿਤ ਜਾਤ ਉਤਮ ਭਇਆ ਚਾਰ ਵਰਨ ਪਏ ਪਾਗ ਆਈ ਨਾਮ ਦੇ ਪ੍ਰੀਤ ਲਗੀ ਹਰ ਛੇਤੀ ਲੋਕ ਛੀਪਾ ਕਹੈ ਬੁਲਾਇ ਖੱਤਰੀ ਬ੍ਰਾਹਮਣ ਪੇਠ ਦੇ ਛੋਡੇ ਹਰ ਨਾਮ ਦੇਉ ਲੀਆ ਮੁਖ ਲਾਇ ਜਿਤਨੇ ਭਗਤ ਹਰ ਸੇਵਕਾ ਮੋਖ ਆਠਾ ਸੱਠ ਤੀਰਥ ਤਿੰਨ ਤਿਲਕ ਕਢਾਈ ਜਨ ਨਾਨਕ ਤਿੰਨ ਕਉ ਅਨ ਦਿਨ ਪਰਸੇ ਜੇ ਕਿਰਪਾ ਕਰੇ ਹਰ ਰਾਈ ਜਿਤਨੇ ਭਗਤ ਹਾਰ ਸੇਵਕਾ ਮੁਖ 860 ਤੀਰਥ ਤਿੰਨ ਤਿਲਕ ਕਢਾਈ ਜਨ ਨਾਨਕ ਤਿੰਨ ਕਉ ਆਨ ਦਿਨ ਪਰਸੇ ਜੀ ਕਿਰਪਾ ਕਰੇ ਹਰ ਰਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਹੀ ਮਹੱਲਾ ਚੌਥਾ ਘਰਿ ਸੇਵਾ ਇੱਕ ਓੰਕਾਰ ਸਤਗੁਰ ਪ੍ਰਸਾਦ ਨੀਚ ਜਾਤ ਹਰ ਜਪ ਤਿਆ ਉੱਤਮ ਪਦਵੀ ਪਾਈ ਪੂਛਹ ਬਿਦਰ ਦਾਸੀ ਸੁਤੈ ਕਿਸਨ ਉਤਰਿਆ ਘਰ ਜਿਸ ਜਾਏ